ਅੱਜ ਮਿਤੀ ਅਠਾਈ ਦਸੰਬਰ ਵੀਹ ਸੌ ਤੇਈ ਨੂੰ ਜ਼ਿਲ੍ਹਾ ਤਰਨਤਾਰਨ ਵਿੱਚ ਪੈਂਦੇ ਥਾਣਾ ਖੇਮਕਰਨ ਦੀ ਫਤਿਹ ਪਾਰਕ ਦਾ ਉਦਘਾਟਨ ਮਾਣਯੋਗ ਐਸ ਐਸ ਪੀ ਤਰਨਤਾਰਨ ਅਸ਼ਵਨੀ ਕਪੂਰ ਅਤੇ ਡੀ ਐਸ ਪੀ ਸਰਦਾਰ ਪ੍ਰੀਤ ਇੰਦਰ ਸਿੰਘ ਭਿੱਖੀਵਿੰਡ ਡਿਵੀਜ਼ਨ ਵੱਲੋਂ ਸ਼ਾਂਤਮਈ ਢੰਗ ਨਾਲ ਕੀਤਾ ਗਿਆ। ਅਤੇ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਐਸ ਐਸ ਪੀ ਤਰਨਤਾਰਨ ਸਾਹਿਬ ਜੀ ਨੇ ਦੱਸਿਆ ਕਿ ਥਾਣਾ ਖੇਮਕਰਨ ਦੀ ਇਹ ਪਿਛਲੇ ਲੰਮੇ ਸਮੇਂ ਤੋਂ ਜਗ੍ਹਾ ਨੀਵੀਂ ਹੋਣ ਕਾਰਨ ਬਰਸਾਤ ਦਾ ਪਾਣੀ ਆ ਜਾਂਦਾ ਸੀ, ਜਿਸ ਕਾਰਨ ਆਉਣ ਜਾਣ ਵਾਲਿਆਂ ਨੂੰ ਅਤੇ ਪੁਲਿਸ ਮੁਲਾਜ਼ਮਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਤੇ ਉਹਨਾਂ ਨੇ ਬੋਲਦਿਆਂ ਹੋਇਆਂ ਕਿਹਾ ਕਿ ਐਸ ਐਚ ਓ ਸਰਦਾਰ ਗੁਰਿੰਦਰ ਸਿੰਘ ਸੰਧੂ ਜੀ ਦਾ ਇਹ ਸ਼ਲਾਘਾਯੋਗ ਕਦਮ ਹੈ, ਜਿਨ੍ਹਾਂ ਨੇ ਮੁਲਾਜ਼ਮਾਂ ਦੇ ਲਈ ਇੱਕ ਫੁੱਟਬਾਲ ਪਾਰਕ ਅਤੇ ਇੱਕ ਪਬਲਿਕ ਪਾਰਕ ਬਣਾ ਕੇ ਵੱਡਾ ਸ਼ਲਾਘਾਯੋਗ ਕੰਮ ਕੀਤਾ ਹੈ। ਅਤੇ ਇਸ ਮੌਕੇ ਤੇ ਸਾਬਕਾ ਪ੍ਰਧਾਨ ਮੰਗਤ ਰਾਮ ਗੁਲਾਟੀ, ਜਥੇਦਾਰ ਸਤਨਾਮ ਸਿੰਘ ਮਨਾਵਾ, ਜਸਵਿੰਦਰ ਸਿੰਘ ਰੰਧਾਵਾ ਨੇ ਪੁਲਿਸ ਦਾ ਅਤੇ ਐਸ ਐਸ ਪੀ ਸਾਹਿਬ ਅਤੇ ਡਿਪਟੀ ਸਾਹਿਬ ਦਾ ਧੰਨਵਾਦ ਕੀਤਾ ਅਤੇ ਐਸ ਐਸ ਪੀ ਸਾਹਿਬ ਵੱਲੋਂ ਇਹ ਭਰੋਸਾ ਤੇ ਵਿਸ਼ਵਾਸ ਵੀ ਦਿਵਾਇਆ ਗਿਆ ਕਿ ਜਿਨ੍ਹਾਂ ਦੇ ਵੀ ਇਨਾਮ ਰਹਿੰਦੇ ਹਨ, ਜਿਹੜੇ ਪੁਲਿਸ ਨੂੰ ਹੀਰੋਇਨ ਬਾਰੇ ਅਤੇ ਡਰੋਨ ਬਾਰੇ ਜਾਣਕਾਰੀ ਦਿੰਦੇ ਰਹੇ ਹਨ, ਜਲਦੀ ਤੋਂ ਜਲਦੀ ਉਹਨਾਂ ਨੂੰ ਵੀ ਇਨਾਮ ਦਿੱਤੇ ਜਾਣਗੇ। ਅਤੇ ਇਸ ਮੌਕੇ ਤੇ ਐਸ ਐਸ ਪੀ ਸ਼੍ਰੀ ਅਸ਼ਵਨੀ ਕਪੂਰ ਨੂੰ ਡੀ ਐਸ ਪੀ ਸਰਦਾਰ ਪ੍ਰੀਤ ਇੰਦਰ ਸਿੰਘ ਅਤੇ ਐਸ ਐਚ ਓ ਸਰਦਾਰ ਗੁਰਿੰਦਰ ਸਿੰਘ ਸੰਧੂ ਵੱਲੋਂ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਸਰੋਪੇ ਪਾ ਕੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਅਤੇ ਇਸ ਮੌਕੇ ਤੇ ਹਾਜ਼ਰ ਸਨ ਸਾਬਕਾ ਪ੍ਰਧਾਨ ਮੰਗਤ ਰਾਮ ਗੁਲਾਟੀ, ਬਲਾਕ ਪ੍ਰਧਾਨ ਜਸਵਿੰਦਰ ਸਿੰਘ ਰੰਧਾਵਾ, ਹਰਭਜਨ ਸਿੰਘ ਜੀ ਸੰਧੂ, ਆੜ੍ਹਤੀ ਐਸੋਸੀਏਸ਼ਨ ਪ੍ਰਧਾਨ, ਸਾਬਕਾ ਵਾਈਸ ਪ੍ਰਧਾਨ ਕਿੱਕਰ ਸਿੰਘ ਜੀ ਚੱਠੂ, ਨਿਰਮਲ ਸਿੰਘ ਬੱਲ, ਗੁਰਚਰਨ ਸਿੰਘ ਕਾਦੀਵਿੰਡੀਆ, ਮਨਜੀਤ ਸਿੰਘ ਯੂਕੇ, ਮਨਦੀਪ ਸਿੰਘ ਪੰਪ ਵਾਲੇ, ਪ੍ਰਗਟ ਸਿੰਘ ਮਹਿਦੀਪੁਰ, ਹਰਜਿੰਦਰ ਸਿੰਘ ਮਹਿਦੀਪੁਰ, ਜਥੇਦਾਰ ਸਰਦਾਰ ਸਤਨਾਮ ਸਿੰਘ ਜੀ ਮਨਾਵਾ ਆਦਿ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ TIMESNEWS ਚੌਵੀ, ਦਵਿੰਦਰ ਸਹੋਤਾ ਦੇ ਨਾਲ ਲਾਡਾ ਕੰਡਾ ਤੇ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।
ਉਹਨੂੰ ਸਥਾਪਿਤ ਕੀਤਾ ਤੇ ਅੱਜ ਉਹ ਗੱਲ ਸਾਡੇ ਸਾਹਮਣੇ ਆਉਂਦੀ ਹੈ ਵੀ ਛੋਟੀ ਤੋਂ ਛੋਟੀ ਗੱਲ ਦੀ ਵੀ ਇਨਫੋਰਮੇਸ਼ਨ ਸਾਡੇ ਤੱਕ ਪਹੁੰਚਦੀ ਆ ਤੇ ਅਸੀਂ ਨਸ਼ਿਆਂ ਨੂੰ ਕੰਟਰੋਲ ਕਰਨ ਦੇ ਵਿੱਚ ਜਿੱਥੇ ਸਰਕਾਰ ਦੇ ਆਦੇਸ਼ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਆਪ ਜੀ ਦੇ ਹੁਕਮ ਨੇ, ਉਹਨਾਂ ਨੂੰ ਅਸੀਂ ਪਾਲਣਾ ਕਰਨ ਦੇ ਵਿੱਚ ਕਾਮਯਾਬੀ ਹੋਏ ਆ। ਤੇ ਇਸ ਸਾਲ ਦੇ ਵਿੱਚ ਜੇ ਮੈਂ ਗੱਲ ਕਰਾਂ ਤੇ ਇੱਕ ਕੁਆਂਟਲ ਤੋਂ ਉੱਤੇ ਹੈਰੋਇਨ ਤੇ ਪੈਂਤੀ ਤੋਂ ਚਾਲੀ ਦੇ ਕਰੀਬ ਅਸੀਂ ਡਰੋਨ ਜਿਹੜੇ ਉਹ ਰਿਕਵਰ ਕਰ ਚੁੱਕੇ ਆ ਤੇ ਦਰਜਨਾਂ ਦੇ ਕਰੀਬ ਜਿਹੜੇ ਵਿਅਕਤੀ ਨੇ ਜਿਹੜੇ ਇਸ ਨਸ਼ੇ ਦੇ ਕਾਰੋਬਾਰ ਦੇ ਵਿੱਚ ਇਨਵੋਲਵ ਨੇ, ਉਹਨਾਂ ਨੂੰ ਫੜ ਕੇ ਅੰਦਰ ਕਰ ਚੁੱਕੇ ਆ ਤੇ ਕਰੋੜਾਂ ਦੀ ਜਾਇਦਾਦ ਅਠਾਹਠ ਐਫ ਦੇ ਵਿੱਚ ਅਸੀਂ ਜ਼ਬਤ ਕਰਾ। ਐਸਐਚਓ ਸਾਹਿਬਾਨ ਮੇਰੇ ਮੋਹਤਬਰ, ਮੇਰੇ ਵੱਡੇ ਭਰਾ ਜਿਹੜੇ ਹਮੇਸ਼ਾ ਮੇਰੇ ਨਾਲ ਖਲੋਤੇ ਰਹੇ ਨੇ ਤੇ ਕ੍ਰਾਈਮ ਨੂੰ ਕੰਟਰੋਲ ਕਰਨ ਦੇ ਵਿੱਚ ਤੇ ਪੁਲਿਸ ਦੀਆਂ ਸਾਰੀਆਂ ਗਤੀਵਿਧੀਆਂ 'ਚ ਸਾਡਾ ਸਾਥ ਦਿੱਤਾ ਹੈ। ਇਲਾਕੇ ਦੀ ਕਰੀਮ, ਸਾਰੇ ਮੋਹਤਬਰ ਵਿਅਕਤੀ, ਜੇ ਮੈਂ ਇਕੱਲੇ ਇਕੱਲੇ ਦਾ ਨਾਮ ਲਵਾਂ ਤੇ ਥੋੜ੍ਹੀ ਜਿਹੀ ਲਿਸਟ ਲੰਮੀ ਹੁੰਦੀ ਆ। ਤੇ ਅੱਜ ਜਿੱਦਾਂ ਮਨਾਵਾ ਸਾਹਿਬ ਨੇ ਕਿਹਾ ਵੀ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਆ, ਤੇ ਉਹਨਾਂ ਨੂੰ ਯਾਦ ਕਰਦੇ ਹੋਏ ਆਪਾਂ ਫਤਿਹ ਗਜਾਈਏ, ਆਖੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਬੜਾ ਵੱਡਾ ਉਪਰਾਲਾ ਆ ਜਿਹੜਾ ਅੱਜ ਐਸਐਚਓ ਸਾਹਿਬ ਨੇ ਮਾਨਯੋਗ ਐਸਐਸਪੀ ਸਾਹਿਬ ਦੀ ਰਹਿਨੁਮਾਈ ਥੱਲੇ ਕੀਤਾ। ਇਹਦੀ ਸ਼ੁਰੂਆਤ ਗੁਰਚਰਨ ਨੇ ਕੀਤੀ ਸੀ। ਸਭ ਤੋਂ ਪਹਿਲਾਂ ਇੱਥੇ ਤੁਹਾਡੇ ਸਹਿਯੋਗ ਨਾਲ ਬੋਰ ਕਰਵਾਇਆ। ਮੈਂ ਸਭ ਨੂੰ ਦੱਸਣਾ ਚਾਹੁੰਦਾ ਵੀ ਛੱਪੜ ਦਾ ਕਿਨਾਰਾ ਹੋਣ ਕਰਕੇ ਇੱਥੋਂ ਦਾ ਪਾਣੀ ਬਹੁਤ ਦੂਸ਼ਿਤ ਆ। ਉਹਦੇ ਵਿੱਚ ਇਹਨਾਂ ਨੇ ਬੜਾ ਉਪਰਾਲਾ ਕੀਤਾ ਵੀ ਇਹ ਜਿਹੜਾ ਬੋਰ ਆ, ਇੱਥੇ ਥਾਣੇ ਦੀ ਵਾਟਰ ਸਪਲਾਈ ਆ, ਉਹਨੂੰ ਛੇ ਸੌ ਸਾਢੇ ਛੇ ਸੌ ਫੁੱਟ ਦੇ ਵਿੱਚ ਪਾਣੀ ਦੀ ਜਿਹੜੀ ਆ ਉਹ ਕਰਵਾਇਆ, ਟੀਡੀਐਸ ਚੈੱਕ ਕਰਵਾ।
ਐਸਐਸਪੀ ਸਾਹਿਬ ਤਰਨਤਾਰਨ ਸ਼੍ਰੀ ਪ੍ਰੀਤਇੰਦਰ ਜੀ, ਡੀਐਸਪੀ ਸਾਹਿਬ ਭਿੱਖੀਵਿੰਡ, ਮੇਰੇ ਸਾਥੀ ਐਸਐਚਓ ਸਾਹਿਬਾਨ ਅਤੇ ਇਲਾਕੇ ਦੇ ਆਏ ਹੋਏ ਪਤਵੰਤੇ ਸੱਜਣਾਂ ਦਾ ਇੱਥੇ ਜੀ ਆਇਆਂ ਕਹਿੰਦਾ। ਐਸਐਸਪੀ ਸਾਹਿਬ ਜੀ ਦੀ ਨਿਗਰਾਨੀ ਹੇਠ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਜੀ ਸਾਰੇ ਇਲਾਕੇ ਦੇ ਪਤਵੰਤੇ ਸੱਜਣਾਂ ਨੇ ਤੇ ਮੇਰੀ ਟੀਮ ਨੇ, ਜਿਹਦੇ ਵਿੱਚ ਇੱਕ ਗ੍ਰੀਨ ਪਾਰਕ, ਇੱਕ ਖੇਡ ਮੈਦਾਨ, ਇੱਕ ਵਹੀਕਲ ਪ੍ਰਾਈਵੇਟ ਵਹੀਕਲਾਂ ਦੀ ਪਾਰਕਿੰਗ, ਇੱਕ ਮੁਲਾਜ਼ਮਾਂ ਦੀ ਪਾਰਕਿੰਗ ਬਣਾਈ ਗਈ ਹੈ, ਜਿਸ ਦਾ ਅੱਜ ਐਸਐਸਪੀ ਸਾਹਿਬ ਜੀ ਨੇ ਉਦਘਾਟਨ ਕੀਤਾ ਹੈ। ਮੈਂ ਫਿਰ ਤੋਂ ਆਪਣੀ ਸਾਰੀ ਟੀਮ ਵੱਲੋਂ ਆਪ ਸਭ ਨੂੰ ਜੀ ਆਇਆਂ ਕਹਿੰਦਾ। ਹੁਣ ਸ਼੍ਰੀ ਪ੍ਰੀਤਇੰਦਰ ਜੀ, ਡੀਐਸਪੀ ਸਾਹਿਬ ਕੁਛ ਕਹਿਣ।
ਤੇ ਪ੍ਰਧਾਨ ਜੀ, ਜਿਹੜਾ ਵੇਖੋ ਥਾਣੇ ਦਾ ਜਿਹੜਾ ਕਾਫੀ ਜਿਹੜੀ ਮੋਡੀਵੇਸ਼ਨ ਕੀਤੀ ਗਈ ਆ, ਪਿੱਛੇ ਆਪਾਂ ਦੇਖਦੇ ਸੀ ਪਿਛਲੀ ਵਾਰੀ ਪਾਣੀ ਆਇਆ ਤੇ ਸ਼ਾਇਦ ਡੀਐਸਪੀ ਸਾਹਿਬ ਨੂੰ ਵੀ ਪਤਾ ਵੀ ਇਹਦੇ ਵਿੱਚੋਂ ਦੀ ਬੜਾ ਔਖਾ ਸੀ ਲੰਘਣਾ, ਤੇ ਇਹਨਾਂ ਨੇ ਜਿਹੜਾ ਇਹ ਕਦਮ ਉਠਾਇਆ, ਉਸ ਸੰਬੰਧ ਵਿੱਚ ਤੁਹਾਡਾ ਕੀ ਕਹਿਣਾ?
ਮੈਂ ਸਮਝਦਾ ਕਿ ਚਲੋ ਅਹ, ਸਾਹਿਬ ਦੀ ਬੜੀ ਫਰਾਖਦਿਲੀ ਆ ਕਿ ਇਹਨਾਂ ਸਾਰਾ ਕ੍ਰੈਡਿਟ ਸਾਹਿਬ ਗੁਰਿੰਦਰ ਸਿੰਘ ਹੋਰਾਂ ਨੂੰ ਦਿੱਤਾ ਹੈ। ਮੈਂ ਤਾਂ ਸਮਝਦਾ ਕਿ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਕਿ ਜਿਨ੍ਹਾਂ ਇਹੋ ਜਿਹੇ ਅਫਸਰ ਇੱਥੇ ਸਾਨੂੰ ਦਿੱਤੇ ਆ, ਡਿਪਟੀ ਸਾਹਿਬ ਦਿੱਤੇ ਆ, ਤੇ ਜਿਨ੍ਹਾਂ ਨੇ ਇਹ ਸਾਰਾ ਮੰਨ ਲਓ ਜਿਹਨਾਂ ਦੀ ਰਹਿਨੁਮਾਈ ਹੇਠ ਸਹਿਯੋਗ ਕਰਕੇ ਨਾ ਤਕਰੀਬਨ ਆਪਦੇ ਵਸੀਲਿਆਂ ਤੋਂ ਹੀ, ਕਿਉਂਕਿ ਸਰਕਾਰੀ ਫੰਡਸ ਵਗੈਰਾ ਕੁਝ ਨਹੀਂ ਕਿ ਮੇਰੇ ਹਿਸਾਬ ਨਾਲ, ਤੇ ਇਹਨਾਂ ਬਹੁਤ ਹਿੰਮਤ ਕੀਤੀ ਆ। ਮੈਂ ਧੰਨਵਾਦ ਕਰਦਾ ਅ- ਅ- ਆਪਣਾ ਐਸਐਸਪੀ ਸਾਹਿਬ ਦਾ ਵੀ ਤੇ ਡਿਪਟੀ ਸਾਹਿਬ ਦਾ ਵੀ ਤੇ ਹੋਰ ਸਾਰੇ ਸਟਾਫ ਦਾ, ਕਿਉਂਕਿ ਸਭ ਨੇ ਬਹੁਤ ਸਹਿਯੋਗ ਕੀਤਾ। ਸਾਨੂੰ ਬਹੁਤ ਮੁਸ਼ਕਲ ਸੀਗੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।
Thank you. ਸਾਡੇ ਨਾਲ ਰੰਧਾਵਾ ਸਾਹਿਬ ਆ, ਇਹ।
ਬਲਾਕ ਪ੍ਰਧਾਨ।
ਆਪਣੇ ਪ੍ਰਧਾਨ ਜੀ, ਜਿਹੜਾ ਇਹ ਸ਼ਲਾਘਾਯੋਗ ਕਦਮ ਪ- ਪੰਜਾਬ ਪੁਲਿਸ ਵੱਲੋਂ ਕੀਤਾ ਗਿਆ, ਉਸ ਸੰਬੰਧ ਵਿੱਚ ਤੁਹਾਡਾ ਕੀ?
ਇਹ ਆਪਣੇ ਖੇਮਕਰਨ ਥਾਣੇ ਦੀ ਪਹਿਲਾਂ ਪੁਰਾਣੀ ਕਾਫੀ ਬਿਲਡਿੰਗ ਸੀ, ਖਸਤਾ ਹਾਲਤ ਸੀ। ਤੇ ਚਲੋ ਉਹਨਾਂ ਸਰਕਾਰ ਨੇ ਨਵੀਂ ਬਿਲਡਿੰਗ ਜਿਹੜੀ ਬਣਾਈ ਆ, ਤੇ ਉਹਦੇ ਅੱਗੇ ਵਾਲੀ ਸਾਈਡ ਜਿਹੜੀ ਸੀ, ਲੰਘ ਕੇ ਆਉਣਾ ਮੁਸ਼ਕਲ ਸੀ, ਜਿਵੇਂ ਕੁਆਟਰਾਂ ਦੇ ਵਿੱਚ ਰਹਿੰਦੇ ਨੀਵੇਂ ਥਾਂ ਤੇ ਮੁਲਾਜ਼ਮ ਸੀ।
ਬਾਬਾ ਜੀ ਇਹ ਬੰਨਿਆ, ਇਹ ਬੰਨਿਆ।
ਤੇ ਉਹਨਾਂ ਮਿੱਟੀ ਮੁੱਟੀ ਪਾ ਕੇ ਵਧੀਆ ਪਾਰਕਿੰਗ ਬਣਾ ਕੇ ਇੱਕ ਸੋਹਣਾ ਦ੍ਰਿਸ਼ ਜਿਹਾ ਲੱਗਦਾ, ਥਾਣੇ ਆਉਣ ਦਾ ਵੀ ਮਜ਼ਾ ਆਉਂਦਾ ਹੁਣ।
ਹਾਂਜੀ ਹਾਂਜੀ।
ਹੈਂ, ਤੇ ਵਧੀਆ ਸ਼ਲਾਘਾਯੋਗ ਕਦਮ ਹੈ ਇਹਨਾਂ ਦੀ। Thank you.
ਸਾਡੇ ਨਾਲ ਜਥੇਦਾਰ ਸਰਦਾਰ ਸਤਨਾਮ ਸਿੰਘ ਮਨਾਵਾ ਜੀ ਹੈ, ਉਹਨਾਂ ਨਾਲ ਵੀ ਕਰਾਂਗੇ ਸਤਿ ਸ਼੍ਰੀ ਅਕਾਲ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਵੇਂ ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਜੀ ਦਾ ਸ਼ਹਾਦਤ ਸ਼ਹਾਦਤ ਦਾ ਦਿਨ ਆ, ਪਰ ਇਹ ਪਹਿਲੋਂ ਦਾ ਹੀ ਪ੍ਰੋਗਰਾਮ ਜਿਹੜਾ ਉਹ ਮਿਥਿਆ ਹੋਇਆ ਸੀ। ਇਸੇ ਕਰਕੇ ਹੀ ਅੱਜ ਇੱਥੇ ਕੋਈ ਖੁਸ਼ੀ ਦਾ ਜਿਹੜਾ ਹੈ ਉਹ ਉਹਨਾਂ ਨੇ ਫੰਕਸ਼ਨ ਨਹੀਂ ਕੀਤਾ, ਕੇਵਲ ਉਦਘਾਟਨ ਕੀਤਾ। ਸਾਦੇ ਸਮਾਰੋਹ ਵਿੱਚ ਐਸਐਸਪੀ ਸ੍ਰੀ ਅਸ਼ਵਨੀ ਕਪੂਰ ਜੀ, ਉਹਨਾਂ ਦੇ ਨਾਲ ਸ੍ਰੀ ਪ੍ਰੀਤਇੰਦਰ ਸਿੰਘ ਜੀ, ਸਾਡੇ ਐਸਐਚਓ ਗੁਰਿੰਦਰ ਸਿੰਘ ਜੀ, ਹੋਰ ਵੀ ਐਸਐਚਓ ਬਲਵਿੰਦਰ ਸਿੰਘ ਜੀ, ਸਾਰਾ ਹੀ ਸਟਾਫ ਔਰ ਖੇਮਕਰਨ ਦੇ ਮੋਹਤਬਰ ਸੱਜਣ। ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜਾ ਕਿ ਵਧੀਆ ਥਾਣਾ ਬਣਿਆ। ਥਾਣੇ ਦੇ ਅਗਲੇ ਬੰਨੇ ਥਾਂ ਬੜੀ ਨੀਵੀਂ ਸੀ ਔਰ ਐਸਐਚਓ ਸਾਹਿਬ ਦੇ, ਐਸਐਸਪੀ ਸਾਹਿਬ ਦੇ, ਡੀਐਸਪੀ ਸਾਹਿਬ ਦੇ ਸਹਿਯੋਗ ਨਾਲ ਇਹ ਜਿਹੜਾ ਸਾਰਾ ਬਣ ਗਿਆ। ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰ ਦਿਆਂ ਕਿ ਜਿਹੜੀ ਗੱਲ ਪ੍ਰਧਾਨ ਉਹਨਾਂ ਨੇ ਕਹੀ ਆ, ਇਹ ਗੱਲ ਨਹੀਂ ਗੀ ਕਿ ਪੈਸੇ ਨਹੀਂ ਹੁੰਦੇ ਪੁਲਿਸ ਕੋਲੇ। ਬਹੁਤ ਸਾਰਾ ਫੰਡ ਹੁੰਦਾ ਪੁਲਿਸ ਕੋਲੇ। ਪੁਲਿਸ ਨੇ ਈਵਨ ਇੱਥੋਂ ਤੱਕ ਵੀ ਜਿਹੜਿਆਂ ਪਿੰਡਾਂ ਨੂੰ ਨਸ਼ਾ ਮੁਕਤ ਕੀਤਾ, ਉਹਨਾਂ ਦੇ ਵਿੱਚ ਡੀਜੀਪੀ ਸਾਹਿਬ ਨੇ, ਆਈਜੀ ਸਾਹਿਬ ਨੇ, ਐਸਐਸਪੀ ਸਾਹਿਬ ਨੇ ਦੋ ਦੋ ਲੱਖ ਰੁਪਈਆ ਦਿੱਤਾ ਔਰ ਖੇਡਾਂ ਦੇ ਸਮਾਨ ਆਏ ਆ। ਇਸ ਕਰਕੇ ਜਦੋਂ ਦੇ ਵੀ ਇਹ ਐਸਐਸਪੀ ਸਾਹਿਬ ਆਏ ਆ, ਇਹਨਾਂ ਨੇ ਬੜਾ ਸ਼ਲਾਘਾਯੋਗ ਕੰਮ ਕੀਤਾ। ਮੈਂ ਸਮਝਦਾ ਕਿ ਤਰਨਤਾਰਨ ਜ਼ਿਲ੍ਹਾ ਜਿਹੜਾ ਇਹ ਇਹਦੇ ਵਿੱਚ ਬੜਾ ਜਿਹੜਾ ਮਗਰਲੇ ਸਮੇਂ ਦੇ ਦਰਮਿਆਨ ਮਤਲਬ ਮਾਹੌਲ ਜਿਹੜਾ ਮਾੜਾ ਸੀ, ਲੇਕਿਨ ਜਦੋਂ ਦੀ ਨਵੀਂ ਸਰਕਾਰ ਬਣੀ ਆ, ਐਮਐਲਏ ਸਰਦਾਰ ਸਰਵਨ ਸਿੰਘ ਜੀ ਧੁੰਦ ਸਾਹਿਬ ਔਰ ਸੀਐਮ ਸਾਹਿਬ ਨੇ ਪੁਲਿਸ ਨੂੰ ਬਹੁਤ ਚੰਗਾ ਕੰਮ ਕਰਨ ਵਾਸਤੇ ਕਿਹਾ ਔਰ ਪੁਲਿਸ ਬੜੀ ਇਮਾਨਦਾਰੀ ਨਾਲ, ਬੜਾ ਕੁਝ ਸੁਣਨ ਨੂੰ ਮਿਲਦਾ ਹੁੰਦਾ ਸੀ, ਲੇਕਿਨ ਇਸ ਵੇਲੇ ਪੁਲਿਸ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੀ ਆ ਔਰ ਚੰਗਾ ਕੰਮ ਕਰ ਰਹੀ ਆ, ਸ਼ਲਾਘਾਯੋਗ ਕੰਮ ਕਰ ਰਹੀ ਆ। ਔਰ ਮਤਲਬ ਸਮੇਂ-ਸਮੇਂ ਦੇ ਉੱਤੇ ਇਹਨਾਂ ਨੇ ਕੈਂਪ ਲਾ ਕੇ ਨਸ਼ਿਆਂ ਦੇ ਵਿਰੁੱਧ ਔਰ ਮਤਲਬ ਆ ਜਿਹੜੇ ਹੋਰ ਜਿਹੜੇ ਮਾੜੇ ਅਨਸਰ ਨੇ ਉਹਨਾਂ ਦੇ ਵਿਰੁੱਧ ਬੜੀ ਵਧੀਆ ਜਿਹੜੀ ਆ ਮੁਹਿੰਮ ਸ਼ੁਰੂ ਹੋਈ ਆ। ਔਰ ਮੈਂ ਇਸ ਗੱਲ ਦੀ ਇਹਨਾਂ ਨੂੰ, ਐਸਐਸਪੀ ਸਾਹਿਬ ਨੂੰ ਔਰ ਸਾਡੇ ਡੀਐਸਪੀ ਸਾਹਿਬ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ ਕਿ ਤੁਸੀਂ ਜਦੋਂ ਦੇ ਆਏ ਹੋ, ਇੱਥੇ ਵਾਰਦਾਤਾਂ ਵੀ ਘਟੀਆਂ, ਲੁੱਟਾਂ ਖੋਹਾਂ ਵੀ ਘਟੀਆਂ। ਜੇ ਅਗਰ ਕਿਤੇ ਕੋਈ ਗੱਲ ਹੋਈ ਵੀ ਆ ਤੇ ਚੌਵੀਆਂ ਘੰਟਿਆਂ ਦੇ ਅੰਦਰ ਅੰਦਰ ਉਹ ਐਸਐਸਪੀ ਸਾਹਿਬ ਨੇ, ਉਹਨਾਂ ਦੀ ਟੀਮ ਨੇ ਉਹਨੂੰ ਜਿਹੜਾ ਸੋਲਵ ਕੀਤਾ। ਉਹ ਸਾਡੇ ਇਲਾਕੇ ਵਿੱਚ ਆਏ ਨੇ। ਇਹ ਇਲਾਕਾ ਜਿਹੜਾ ਬੜਾ ਪਛੜਿਆ ਹੋਇਆ ਇਲਾਕਾ ਤੇ ਐਸਐਸਪੀ ਸਾਹਿਬ ਦੇ ਸਾਰੇ ਕਿਉਂਕਿ ਸੇਵਾ ਕਰਨ ਦਾ ਉਹਨਾਂ ਨੂੰ ਮੌਕਾ ਮਿਲਿਆ। ਮੈਂ ਸਮਝਦਾ ਵੀ ਉਹ ਇਸ ਇਲਾਕੇ ਦੀ ਬੜੀ ਚੰਗੀ ਤਰ੍ਹਾਂ ਸੇਵਾ ਕਰ ਰਹੇ ਨੇ ਤੇ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਐਸਐਸਪੀ ਸਾਹਿਬ ਨਾਲ ਮੈਂ ਥੋੜਾ ਜਿਹਾ ਇੱਕ ਅ, ਕਾਫੀ ਲੋਕ ਨਾ ਜਿਹੜਾ ਇਸ ਚੀਜ਼ ਤੇ ਗੱਲ ਕਰ ਰਹੇ। ਮੈਂ ਐਸਐਸਪੀ ਸਾਹਿਬ, ਇਹ ਜਿਹੜੇ ਲੋਕ ਜਿਵੇਂ ਆਪਾਂ ਨੂੰ ਇਨਫੋਰਮੇਸ਼ਨ ਦਿੰਦੇ ਆ ਕਿ ਡਰੋਨ ਬਾਰੇ ਜਾਂ ਹੀਰੋਇਨ ਬਾਰੇ, ਤੇ ਉਹਨਾਂ ਦੇ ਕਈ ਜਿਹੜਾ- ਕਈਆਂ ਲੋਕਾਂ ਦੇ ਜਿਹੜੇ ਇਨਾਮ ਆ ਜਿਹੜੇ ਬਣਦਾ ਜਿਹੜਾ ਪੁਲਿਸ ਵੱਲੋਂ ਉਹਨਾਂ ਦਾ, ਉਹ ਕਈਆਂ ਨੂੰ ਮਿਲੇ ਨਹੀਂ, ਉਹ- ਉਸ ਸੰਬੰਧ ਵਿੱਚ ਸਰ ਤੁਹਾਡਾ ਕੀ ਕਹਿਣਾ?
ਦੇਖੋ, ਇਹਦੇ 'ਚ ਨਾ ਕਈ ਵਾਰੀ ਅਸੀਂ ਲਿਖ ਕੇ ਭੇਜ ਦਿੰਦੇ ਹਾਂ, ਤਾਂ ਜਿਵੇਂ ਜਿਵੇਂ ਫੰਡਸ ਆਉਂਦੇ ਆ ਉੱਦਾਂ ਅਸੀਂ ਪਿੱਛੇ ਜਿਹੇ ਇੱਕ ਕੀਤਾ ਸੀਗਾ ਫੰਕਸ਼ਨ, ਹੁਣ ਵੀ ਮੇਰੇ ਖਿਆਲ ਸ਼ਾਇਦ ਤੇਰਾਂ ਕੁ ਜਾਣਿਆਂ ਦੇ ਪੈਂਡਿੰਗ ਪਏ ਸੀਗੇ। ਉਹ ਜਲਦੀ ਅਸੀਂ ਕੋਈ ਫੰਕਸ਼ਨ ਰੱਖਾਂਗੇ, ਪਬਲਿਕ ਫੰਕਸ਼ਨ ਰੱਖ ਕੇ, ਤਾਂ ਜਿੰਨਿਆਂ ਦੇ ਵੀ ਉਹ ਅਪਰੂਵ ਹੋ ਕੇ ਆਏ ਹੋਣਗੇ ਉਹਨਾਂ ਨੂੰ ਵੰਡ ਦਿੱਤੇ ਜਾਣਗੇ।
ਡਿਪਟੀ ਸਾਹਿਬ, ਤੁਹਾਨੂੰ ਵੀ ਮੈਂ ਅ, ਪਿੱਛੇ ਵਾਰੀ ਕਿਹਾ ਸੀ ਕਿ ਆਪਣੇ ਇਸ ਗੱਲ ਤੇ ਜਿਹੜਾ ਗੌਰ ਕੀਤਾ ਜਾਵੇ, ਕੁਝ ਲੋਕ ਨਾ ਇਤਰਾਜ਼ ਕਰਦੇ ਆ ਕਿ ਮਤਲਬ ਜਿਹੜੇ ਸਾਨੂੰ ਅਜੇ ਤੱਕ ਉਹ ਇਨਾਮ ਨਹੀਂ ਦਿੱਤਾ ਗਿਆ।
ਅ, ਜਿੱਦਾਂ ਮਾਨਯੋਗ ਐਸਐਸਪੀ ਸਾਹਿਬ ਨੇ ਕਿਹਾ, ਮੇਰਾ ਬੋਲਣਾ ਨਹੀਂ ਬਣਦਾ, ਤੇ ਇਹਦਾ ਅਸੀਂ ਜਲਦੀ ਪ੍ਰੋਗਰਾਮ ਰੱਖ ਕੇ ਇਨਾਮ ਜਿਹੜੇ ਆ, ਮਾਨਯੋਗ ਐਸਐਸਪੀ ਸਾਹਿਬ ਨੇ ਮਾਮਲਾ ਡੀਜੀਪੀ ਸਾਹਿਬ ਨਾਲ ਟੇਕ ਅਪ ਕੀਤਾ, ਉਹ ਜਲਦੀ ਪੈਸੇ ਆ ਰਹੇ ਨੇ ਤੇ ਇਸੇ ਥਾਣੇ ਦੇ ਵਿੱਚ ਵਾਹਿਗੁਰੂ ਕਿਰਪਾ ਕਰਨ ਤੇ ਪ੍ਰੋਗਰਾਮ ਰੱਖ ਕੇ ਤੇ ਜਲਦੀ ਅਸੀਂ ਇਨਾਮ ਦੇ ਦਾਂਗੇ।
ਛੱਡ ਕੇ ਨਾ ਇਸ ਤਰ੍ਹਾਂ।
Thank you ਜੀ, ਧੰਨਵਾਦ। ਸੌਰੀ ਸਰ ਜੀ। ਸਭ ਤੋਂ ਪਹਿਲਾਂ ਤੇ ਅ, ਸਰ ਤੁਸੀਂ ਖੇਮਕਰਨ ਥਾਣੇ ਵਿੱਚ ਪਹੁੰਚੇ, ਤੁਹਾਡਾ ਸਵਾਗਤ ਹੈ ਜੀ। ਤੇ ਸਰ ਅੱਜ ਜਿਹੜਾ ਤੁਸੀਂ ਅ, ਪਹੁੰਚੇ ਹੋ, ਇਸ ਸੰਬੰਧ ਵਿੱਚ ਤੁਹਾਡਾ ਕੀ ਕੀ ਮੈਸੇਜ ਹੈ ਜੀ?
ਦੇਖੋ, ਤਿੰਨ ਦੋ ਮਹੀਨੇ ਪਹਿਲੇ ਐਸਆਈ ਗੁਰਿੰਦਰ ਸਿੰਘ ਇੱਥੇ ਐਸਐਚਓ ਜਦੋਂ ਲੱਗੇ ਸੀਗੇ, ਤੇ ਇਹਨਾਂ ਨੇ ਮੇਰੇ ਖਿਆਲ ਉਦੋਂ ਹੀ ਦੇਖਿਆ ਕਿ ਜਿਹੜਾ ਇਹ ਨੀਵਾਂ ਥਾਂ ਹੈਗਾ ਕਾਫੀ ਤੇ ਪਾਣੀ ਪੂਣੀ ਕਾਫੀ ਭਰ ਜਾਂਦਾ ਇੱਥੇ ਜਦੋਂ ਬਰਸਾਤਾਂ ਹੁੰਦੀਆਂ। ਤਾਂ ਇਹਨਾਂ ਨੇ ਉਪਰਾਲਾ ਕੀਤਾ ਵੀ ਜਿਹੜੀ ਥਾਣੇ ਦੇ ਬਿਲਕੁਲ ਅੱਗੇ ਜਗ੍ਹਾ ਹੈਗੀ ਕਰੀਬ ਦੋ ਸੌ ਤਿੰਨ ਸੌ ਫੁੱਟ ਜਗ੍ਹਾ, ਉਹ ਤਾਂ ਬਿਲਕੁਲ ਹੀ ਥਾਣੇ ਦੇ ਬਰਾਬਰ ਜਿਹੜੀ ਹੈ ਲਿਆ ਕੇ ਤਾਂ ਪਾਰਕ ਜਿਹਾ ਬਣਾ ਲਿਆ। ਉਸ ਤੋਂ ਬਾਅਦ ਥੱਲੇ ਮੁਲਾਜ਼ਮਾਂ ਦੇ ਵਾਸਤੇ ਵਾਲੀਬਾਲ ਦਾ ਗਰਾਊਂਡ, ਉਸ ਤੋਂ ਥੱਲੇ ਉਸ ਤੋਂ ਬਾਅਦ ਜਿਹੜੀ ਹੈ ਪਾਰਕਿੰਗ ਪਬਲਿਕ ਦੀ, ਔਰ ਦੂਸਰੇ ਪਾਸੇ ਖੱਬੇ ਪਾਸੇ ਜਿਵੇਂ ਤੁਸੀਂ ਦੇਖਿਆ ਕਿ ਮੁਲਾਜ਼ਮਾਂ ਦੀ ਪਾਰਕਿੰਗ, ਉਹ ਵੀ ਕਾਫੀ ਡੂੰਘੀ ਜਗ੍ਹਾ ਸੀਗੀ। ਤੇ ਜਿਹੜਾ ਬਰਸਾਤ 'ਚ ਮਤਲਬ ਗੇਟ ਤੋਂ ਲੰਘ ਕੇ ਆਉਣਾ ਵੀ ਪਬਲਿਕ ਲਈ, ਮੁਲਾਜ਼ਮਾਂ ਲਈ ਤਾਂ ਚਲੋ ਸੀਗਾ ਹੀ, ਜਿਨ੍ਹਾਂ ਨੇ ਡਿਊਟੀ 'ਤੇ ਆਉਣਾ, ਪਬਲਿਕ ਲਈ ਬੜੀ ਔਖਿਆਈ ਸੀਗੀ ਕਿ ਜਦੋਂ ਉਹ ਆਉਂਦੇ ਸੀਗੇ ਤਾਂ ਪਾਣੀ ਭਰਿਆ ਹੁੰਦਾ ਸੀ ਤਾਂ ਆ ਵੀ ਨਹੀਂ ਸੀ ਸਕਦੇ ਅੰਦਰ। ਤਾਂ ਹੁਣ ਉਸ ਚੀਜ਼ ਨੂੰ ਇਹ ਦੂਰ ਕੀਤਾ ਤਾਂ ਬੜਾ ਸ਼ਲਾਘਾਯੋਗ ਕੰਮ ਇਹਨਾਂ ਨੇ ਕੀਤਾ।
ਬਹੁਤ thank you sir. ਇੱਕ ਮਿੰਟ ਆ ਜਾਓ ਤੁਸੀਂ ਪ੍ਰਧਾਨ ਜੀ।